ਸਵੇਰੇ ਸਾਨੂੰ SHO ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾਂ ਹੈਗਾ, ਉਹਨਾਂ ਦੇ ਏਰੀਏ 'ਚ ਪੈਂਦਾ ਹੈਗਾ, ਉੱਥੇ ਗੋਲੀ ਚੱਲੀ ਹੈਗੀ ਹੈ। ਤਾਂ ਫਿਰ ਜਿਸ ਤੇ ਤੁਰੰਤ ਆਪਣੇ ਚੌਂਕੀ ਇੰਚਾਰਜ, ਕਿਉਂਕਿ ਚੌਂਕੀ ਇੰਚਾਰਜ ਦੇ ਏਰੀਆ ਵੀ ਹੈਗਾ ਉਹ ਪਿੰਡ, ਉਹਦੇ ਅੰਦਰ ਤੇ ਆਪਣੇ SHO ਸਾਹਿਬ ਮੌਕੇ ਤੇ ਪਹੁੰਚੇ ਸੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ, ਜਿਹੜਾ ਕਿ ਪੁਰਾਣਾ ਝਗੜਾ ਸੀ, ਝਗੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ, ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਵਾਲੀ ਨੂੰ ਉਹਦੇ ਫਿਰ ਘਰ ਦੇ ਪਰਿਜਨ ਜਿਹੜੇ ਹੈਗੇ ਆ ਏਮਜ਼ ਹਸਪਤਾਲ ਲਗਾਏ ਸੀ, ਬਟ ਉਹਦੀ ਫਿਰ ਉਹ ਜਿਹਨੂੰ ਕਹਿੰਦੇ ਡੈਥ ਹੋ ਗਈ ਆ। ਤੇ ਫਿਰ ਜਿਸ ਦੇ ਚੱਲਦੇ ਅਸੀਂ ਜਿਹੜਾ ਘਰ ਵਾਲੀ ਦਾ ਬ੍ਰਦਰ ਹੈਗਾ, ਉਹਦੇ ਬਿਆਨਾਂ ਤੇ ਅਸੀਂ ਇੱਕ 302 ਜਿਹੜੀ IPC ਧਾਰਾ ਹੁੰਦੀ ਸੀ, ਉਹਦੇ ਸੈਕਸ਼ਨ ਤੇ ਆਰਮਸ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਅਗੇਂਸਟ। ਤੋਂ ਸਾਡੇ ਆਪਣੇ ਚੌਂਕੀ ਇੰਚਾਰਜ ਤੇ SHO ਸਾਹਿਬ ਨੇ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਜ਼ਰੂਰ ਫੜਨ ਲਈ, ਕਿਉਂਕਿ ਉਹਨੂੰ ਫੜਨਾ ਜ਼ਰੂਰੀ ਸੀ, ਤੇ ਇਹਨਾਂ ਨੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਤੇ ਅਸੀਂ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ 'ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ। ਤੇ ਜਿਹਦਾ ਮੌਕੇ ਤੋਂ ਹੁਣ ਇਹਨਾਂ ਨੂੰ ਫਿਰ ਗਏ ਹੈ, ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗੇ ਆ। ਸੋ ਬਾਕੀ ਹੁਣ ਅੱਗੇ ਤਫਤੀਸ਼ ਜਾਰੀ ਹੈ। ਜੋ ਮੁੱਢਲੀ ਤੋਂ ਇਹੀ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ ਮੀਆਂ ਬੀਬੀ ਦੀ ਨੋਕ ਝੋਕ ਰਹਿੰਦੀ ਸੀ। ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਤੇ ਉੱਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ, ਬਟ ਉਹ ਅਲਟੀਮੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ ਕਰ
ਤੇ ਐਸਪੀ ਸਾਹਿਬ, ਟੋਟਲ ਕਿੰਨੇ ਫਾਇਰ ਕੀਤੇ ਗਏ?
ਇਹ ਜੀ ਤਿੰਨ ਉਹਦੇ ਲੱਗੇ ਹੈਗੇ ਆ ਤੇ ਅਰਾਊਂਡ 5 ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮਿਲੇ ਹੈ।
ਤਿੰਨੋਂ ਦੇ ਸਿਰ ਤੇ ਜਾਂ ਕਿੱਥੇ?
ਨਹੀਂ, ਬਾਡੀ ਤੇ ਲੱਗੇ, ਚੈਸਟ ਤੇ ਲੱਗੇ।
ਅਲੱਗ-ਅਲੱਗ ਪਾਰਟ ਚੈਸਟ।
ਹਾਂਜੀ ਹਾਂਜੀ ਹਾਂਜੀ।
ਸਰ, ਕੋਈ ਨਜਾਇਜ਼ ਸੰਬੰਧ ਦਾ ਕੋਈ ਗੱਲ ਵੀ?
ਨਹੀਂ, ਐ ਸੱਚ ਕੋਈ ਨਹੀਂ। ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ, ਫਿਰ ਉਹ ਝਗੜਾ ਵੱਧਦਾ ਗਿਆ, ਕਦੀ ਘਰਦਿਆਂ ਨੇ ਸੁਲਾਹ ਕਰਾਤੀ, ਕਦੀ ਪੰਚਾਇਤ ਨੇ ਸੁਲਾਹ ਕਰਾਤੀ, ਬਟ ਫਿਰ ਉਹ ਅਲਟੀਮੇਟਲੀ ਉਹਨੇ ਇਹ ਸਟੈਪ ਲੈ ਲਿਆ, ਚੱਕ ਲਿਆ।
ਮੀਆਂ ਬੀਬੀ ਕੋਈ ਕੰਮ ਕਰਦੇ ਸੀ ਜਾਂ?
ਖੇਤੀਬਾੜੀ ਵਾਲਾ ਕੰਮ ਹੈ ਜੀ ਇਹਨਾਂ ਦਾ।
ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਦੋ ਮੁਕੱਦਮੇ ਪਹਿਲਾਂ ਦਰਜ ਆ, ਬਰੀ ਹੋਏ ਆ, ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕਿ ਗੱਲ ਸਾਹਮਣੇ ਵੀ ਨਾਬਾਲਗ ਸੀ ਜਦੋਂ, ਉਦੋਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਸੀ?
ਦੇਖੋ, ਜਿਹੜੇ ਪਹਿਲਾਂ ਜਿੰਨਾ ਕੁ ਅਸੀਂ ਰਿਕਾਰਡ ਚੈੱਕ ਕੀਤਾ, ਅਸੀਂ ਤੁਹਾਨੂੰ ਇਹ ਆਪਣੇ ਪ੍ਰੈਸ ਨੋਟ ਵੀ ਹੈਗਾ, ਉਹ ਮੁਕੱਦਮੇ ਹੈਗੇ। ਬਾਕੀ ਹੋਰ ਹਜੇ ਤਾਂ ਸ਼ੁਰੂ ਕੀਤਾ, ਕਈ ਵਾਰੀ ਹੋਰ ਥਾਣਿਆਂ 'ਚ ਹੁੰਦੇ ਆ, ਉਹ ਵੀ ਪਤਾ ਲੱਗ ਜਾਏਗਾ ਜਿਵੇਂ ਜਿਵੇਂ।
ਕਿਉਂਕਿ ਇਹਨਾਂ ਦੇ ਪਿੰਡ 'ਚ ਇਹ ਗੱਲ ਸੁਣਨ ਨੂੰ ਮਿਲੀ ਸੀ ਵੀ ਜਦੋਂ ਨਾਬਾਲਗ ਸੀ ਉਦੋਂ ਵੀ ਇਹਨਾਂ ਨੇ ਇੱਕ ਵਾਰਦਾਤ ਵੱਡੀ ਨੂੰ ਅੰਜਾਮ ਦਿੱਤਾ ਸੀਗਾ।
ਜੀ, ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਜੀ ਕਿ ਕਈ ਵਾਰੀ ਪਰਚਾ ਕਿਸੇ ਚੀਜ਼ ਦਾ ਲੱਭਣ ਦਾ ਰਿਕਾਰਡ ਸਮਾਂ ਪੁਰਾਣਾ ਹੁੰਦਾ ਵਾ। ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਹਿਸਾਬ ਨਾਲ ਦੋ ਪਰਚੇ ਹੈਗੇ ਆ, ਉਹ ਹੈਗੇ ਆ। ਬਾਕੀ ਕਿਸੇ ਹੋਰ ਥਾਣੇ 'ਚ ਹੋਵੇ, ਉਹ ਅਸੀਂ ਹੁਣ ਚੈੱਕ ਕਰਾਵਾਂਗੇ।
ਫੜਿਆ ਕਿੱਥੋਂ?
ਥੋੜਾ ਰੈਗੂਲਰ ਜਿਹਨੂੰ ਕਹਿੰਦੇ ਉਹਨਾਂ ਨੇ ਆਪਣਾ ਫੜਿਆ ਹੈਗਾ।
ਕਿੱਥੋਂ?
ਬਾਕੀ ਦੇਖੋ ਜੀ, ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿੱਦਾਂ ਕੀ, ਨਹੀਂ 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 ਨਹੀਂ, ਮੈਂ ਨਹੀਂ, ਦੇਖੋ ਜਿਹੜੀਆਂ ਡਿਟੇਲਸ ਹੁੰਦੀਆਂ ਨੇ ਜੀ ਕਿ ਕਿੱਥੋਂ ਫੜਿਆ, ਕਿੱਦਾਂ ਫੜਿਆ, ਕੀ ਗਵਾ, ਉਹ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾਬੰਦੀਆਂ ਜੋ ਵੀ ਹੈਗਾ ਬਿਆਨ, ਇਹ ਸਾਰਾ ਕੁਝ ਕੋਰਟ 'ਚ ਜਾਣਾ ਹੈਗਾ।
ਨਹੀਂ, ਉਹ ਮੈਂਸ਼ਨ ਤਾਂ ਕਰ ਦਿਓ।
ਉਹ ਪ੍ਰਾਈਮ ਹੈ ਫਿਰ ਸਹੀ, ਆਪਾਂ ਇਹਨਾਂ ਨੂੰ ਮੋਟੇ ਤੌਰ ਤੇ ਡਿਵਲਜ ਨਹੀਂ ਕਰ ਸਕਦੇ। ਕੋਰਟ 'ਚ ਜਾਏਗਾ ਜਦੋਂ, ਉਦੋਂ ਪਬਲਿਕ ਹੋਏਗਾ।
ਸਰ, ਇੱਕ ਇਹ ਗੱਲ ਵੀ ਸਾਹਮਣੇ ਆਈ ਵੀ ਇਹ ਬੰਦਾ ਜਿਹੜਾ ਨਸ਼ੇ ਦਾ ਆਦੀ ਹੈ, ਜਦੋਂ ਫੜਿਆ ਗਿਆ ਉਦੋਂ ਵੀ ਇਹਨੇ ਨਸ਼ਾ ਕੀਤਾ ਹੋਇਆ ਸੀ।
ਇਹ ਚੈੱਕ ਹੁਣ ਇਹਨੇ ਕਰਾਇਆ, ਰਿਮਾਂਡ ਲੈ ਕੇ ਡੋਪ ਟੈਸਟ ਵੀ ਕਰਾਉਣਗੇ ਜੀ।
ਫੈਮਿਲੀ 'ਚ ਕੌਣ ਕੌਣ ਹੈ ਸਰ?
ਬੇਟਾ ਇਹਨਾਂ ਦਾ ਇੱਕ।
ਕਿੰਨੇ ਕੁ ਸਾਲ ਦਾ?
ਅਰਾਊਂਡ 17 18 ਇਅਰਸ ਦਾ।
ਸਰ, ਲੱਗਦਾ ਨਹੀਂ ਜਿਹੜਾ ਪਹਿਲਾ ਮੁਕੱਦਮਾ ਦਰਜ ਕੀਤਾ ਸੀ, ਉਸ ਤੋਂ ਬਾਅਦ ਲਾਇਸੈਂਸ ਕੈਂਸਲ ਕਰਨ ਦੇ ਲਈ ਕਿਹਾ ਜਾਂਦਾ ਹੈ ਕਿ ਪਹਿਲੇ ਲਾਇਸੈਂਸ ਕੈਂਸਲ ਨਹੀਂ ਕੀਤਾ ਅਸਲੇ ਦਾ, ਫਿਰ ਇਸਤੇਮਾਲ ਕੀਤਾ ਗਿਆ।
ਇਹ ਹੁਣ ਚੈੱਕ, ਮੈਂ ਜਿੱਦਾਂ ਕਹਿੰਦਾ ਚੈੱਕ ਕਰਨ ਦਾ ਵਿਸ਼ਾ ਕਿ ਉਹ ਅਸਲਾ ਲਾਇਸੈਂਸ ਹੈਗਾ ਵੀ ਸੀ ਕਿ ਨਹੀਂ ਹੈਗਾ। ਹੁਣ ਇਹ ਸਾਰਾ ਕੁਝ ਆਪਾਂ ਹਜੇ ਤਾਂ ਇਹੀ ਰਿਵੋਲਵ ਜਿਹੜਾ ਵੈਪਨ ਹੈਗਾ ਇਹ ਕਬਜ਼ੇ 'ਚ ਲਿਆ, ਹੁਣ ਉਹਦਾ ਲਾਇਸੈਂਸ ਲੈ ਕੇ ਚੈੱਕ ਕਰਾਂਗੇ ਕਿ ਕਦੋਂ ਬਣਿਆ, ਕਿੱਦਾਂ ਬਣਿਆ।